ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਤੁਹਾਡਾ ਆਪਣਾ ਪ੍ਰਵੀਨ ਮੌਲਵੀ ਵਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ, ਬਲਾਕ ਪ੍ਰਧਾਨ ਜਲਾਲਾਬਾਦ। ਮੇਰੇ ਕਿਸਾਨ ਮਜ਼ਦੂਰਾਂ ਵੀਰਾਂ ਨੂੰ, ਜਿਨ੍ਹਾਂ ਦੀ ਕਣਕ ਨੂੰ ਅੱਗ ਲੱਗੀ ਸੀ, ਪਹਿਲਾਂ ਤਾਂ ਅਸੀਂ ਉਹਨਾਂ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ। ਨਾਲ ਦੀ ਨਾਲ ਕਿਸੇ ਵੀ ਮੇਰੇ ਵੀਰ ਨੂੰ ਤੂੜੀ ਦੀ ਲੋੜ ਹੋਵੇ, ਤੂੜੀ ਦਾ ਜੋ ਨਾੜ ਏ, ਸਾਡੇ ਆਪਦੇ ਖੇਤ, ਸਾਡੇ ਆਪਦੇ ਪਰਿਵਾਰ ਦੇ ਵਿੱਚ, ਪਿੰਡ ਦੇ ਵਿੱਚ ਸਾਡੇ ਕੋਲ ਹੈ, ਜਿਹਦੇ ਅਸੀਂ ਕੋਈ ਫੀਸ ਨਹੀਂ ਲਵਾਂਗੇ। ਅਸੀਂ ਉਹਨਾਂ ਕਿਸਾਨ ਮਜ਼ਦੂਰਾਂ ਦੀ ਮਦਦ ਕਰਾਂਗੇ। ਜੋ ਵੀ ਸਾਡੇ ਕੋਲ ਵੀਰ ਆਣਗੇ, ਉਹਨਾਂ ਨੂੰ ਚਾਹ ਪਾਣੀ, ਰੋਟੀ ਪਾਣੀ ਸਾਰਾ ਅਸੀਂ ਅਰੇਂਜ ਕਰਕੇ ਦਿਆਂਗੇ। ਹੋਰ ਵੀ ਜੇ ਉਹਨਾਂ ਨਾੜ ਦੀ ਲੋੜ ਪਵੇ, ਮੇਰੇ ਪਿੰਡ ਦੇ ਵਿੱਚ ਮੇਰੇ ਸਤਿਕਾਰਯੋਗ ਮੇਰੇ ਜਿਹੜੇ ਨਗਰ ਵਾਸੀ ਨੇ, ਉਹਨਾਂ ਦੇ ਕੋਲ ਵੀ ਨਾੜ ਪਿਆ ਹੈ। ਜਿੰਨੀ ਵੀ ਕਿਸੇ ਨੂੰ ਲੋੜ ਹੋਵੇ, ਅਸੀਂ ਇਹ ਨਾੜ ਦੇ ਸਕਦੇ ਹਾਂ ਤੇ ਉਹ ਆਪਦੇ ਪਸ਼ੂਆਂ ਵਾਸਤੇ ਤੂੜੀ ਬਣਵਾ ਸਕਦਾ ਹੈ। ਧੰਨਵਾਦ।